ਵੀ ਸਾਡੇ ਮੌਜੂਦਾ ਕਈ ਐਮਐਲਏ, ਕਈ ਮਿਨਿਸਟਰ ਜਿਨ੍ਹਾਂ ਦੇ ਉੱਪਰ ਇਹ ਬਾਲ ਸ਼ੋਸ਼ਣ ਦਾ ਲੱਗਿਆ ਹੋਇਆ, ਰਾਜ ਕਰ ਰਹੇ ਨੇ, ਕੋਈ ਨਹੀਂ ਪੁੱਛਦਾ। ਕਾਫੀ ਲੋਕ ਤਾਂ ਆਪਣੇ ਅੰਦਰ ਇਹ ਦਰਦ ਹੀ ਰੱਖ ਕੇ ਬੈਠ ਗਏ ਵੀ ਯਾਰ ਸੱਚ ਬੋਲਣ ਨਾਲ ਜੇ ਸੂਲੀ ਮਿਲਦੀ ਹੈ, ਸਾਨੂੰ ਕੀ ਲੋੜ ਹੈ ਸੱਚ ਬੋਲਣ ਦੀ। ਤਾਂ ਇਸ ਕਰਕੇ ਲੋਕਾਂ ਦਾ ਡਰ ਚੱਕਿਆ ਗਿਆ। ਕਾਨੂੰਨ ਦਾ ਲੋਕਾਂ ਨੂੰ ਕੋਈ ਡਰ ਨਹੀਂ, ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ।
ਬੇਟੀ ਸੀ ਜਿਹਦੇ ਨਾਲ ਉਹ ਫਿਜ਼ੀਕਲ ਟੀਚਰ ਉਸ ਸਕੂਲ ਦਾ, ਜਿਹੜਾ ਕਿ ਪਿਛਲੇ 20 ਸਾਲਾਂ ਤੋਂ ਉੱਥੇ ਪੜ੍ਹਾ ਰਿਹਾ ਸੀ, ਉਹ ਇਹ ਕੁਕਰਮ ਕਰਦਾ।
ਹੁਣ ਉਸ ਅਧਿਆਪਕ ਨੇ ਕੁਕਰਮ ਕੀਤਾ, ਉਹ ਸਕੂਲ ਐਂ ਹੀ ਚੱਲਦਾ ਰਹੂਗਾ, ਅਗਲਾ ਬੱਚਾ ਗ੍ਰਿਫਤ 'ਚ ਆ ਜਾਊਗਾ, ਫਿਰ ਅਗਲਾ ਆ ਜਾਊਗਾ। ਇਹ ਤਾਂ ਕਿ ਕਰੋਨਾ ਵਾਂਗੂ ਚੈਨ ਚੱਲਦੀ ਰਹੂਗੀ, ਅਸੀਂ ਇਹਨੂੰ ਰੋਕ ਨਹੀਂ ਸਕਦੇ। ਵੀ ਉਸ ਅਧਿਆਪਕ ਵਾਸਤੇ ਅਸੀਂ ਸਹੁੰ ਖਾਣ ਨੂੰ ਵੀ ਤਿਆਰ ਹਾਂ। ਹੁਣ ਫਿਰ ਸਾਡੀ ਦੁਨੀਆ ਦੋ ਭਾਗਾਂ 'ਚ ਵੰਡੀ ਗਈ ਉੱਥੇ ਦੀ। ਕੁਝ ਲੋਕ ਬੜੇ ਦਾਅਵੇ ਨਾਲ ਕਹਿੰਦੇ ਨੇ ਅਸੀਂ ਉਹਦੇ ਵਾਸਤੇ ਸਹੁੰ ਖਾਣ ਨੂੰ ਵੀ ਤਿਆਰ ਹਾਂ, ਕੁਝ ਲੋਕ ਇਹ ਚੀਜ਼ ਵੀ ਕਹਿੰਦੇ ਨੇ ਵੀ ਕੁਕਰਮ ਉਹਨੇ ਕੀਤਾ।
ਜਦੋਂ ਸਕੂਲਾਂ ਦੇ ਵਿੱਚ ਹੀ ਸਾਡੇ ਬੱਚੇ ਸੇਫ ਨਹੀਂ ਹੈਗੇ, ਫਿਰ ਅਸੀਂ ਕਿੱਥੇ ਆਪਣੇ ਬੱਚਿਆਂ ਨੂੰ ਸੇਫ ਮੰਨ ਸਕਦੇ?
ਅਧਿਆਪਕਾਂ ਦੀ ਚੋਣ ਹੈਗੀ ਆ, ਉਹਦਾ ਚੋਣ ਦਾ ਤਰੀਕਾ ਹੀ ਗਲਤ ਆ। ਕੋਈ ਵੀ ਜਾਵੇ, ਪੋਲੀਟੀਕਲ ਬੰਦੇ ਦਾ ਨਾਮ ਲਵੇ, ਆਪਣੇ ਐਮਸੀ ਦਾ ਨਾਮ ਲਵੇ ਜਾਂ ਕੋਈ ਹੋਰ ਤਨਖਾਹ ਘੱਟ ਲੈਣ ਦਾ ਨਾਮ ਲਵੇ, ਉਹਨੂੰ ਰੱਖ ਲੈਂਦੇ ਨੇ। ਅਧਿਆਪਕ ਹੀ ਬੱਚੇ ਦਾ ਪਿਤਾ ਜਾਂ ਗੁਰੂ ਮੰਨਿਆ ਜਾਂਦਾ। ਇਹ ਬਹੁਤ ਪੁਰਾਣੀਆਂ ਗੁਰੂਕੁਲ ਟਾਈਮ ਦੀਆਂ ਗੱਲਾਂ ਲੰਘ ਚੁੱਕੀਆਂ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਿਰਫ ਪੈਸਾ ਹੀ ਪੀਰ ਹੈ। ਅਧਿਆਪਕ ਕੋਈ ਫੀਸ ਨੂੰ ਛੱਡ ਕੇ ਪੜ੍ਹਾਈ ਦੇ ਵੱਲ ਬੱਚੇ ਨੂੰ ਗੁੱਸਾ ਗਿਲਾ ਕਰੇਗਾ, ਰੋਜ਼ ਟੋਕੇਗਾ, ਤਾਂ ਉਸਦੀ ਮੈਨੇਜਮੈਂਟ ਕਮੇਟੀ, ਉਹਦਾ ਪ੍ਰਿੰਸੀਪਲ ਹੀ ਕਹਿ ਦੂਗਾ ਵੀ ਯਾਰ ਤੈਨੂੰ ਕੋਈ ਜ਼ਿਆਦਾ ਅੱਗ ਲੱਗੀ ਹੋਈ ਆ, ਇਹਦੀ ਫੀਸ ਆ ਰਹੀ ਆ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅਕਸਰ ਅਸੀਂ ਅੱਜ ਕੱਲ੍ਹ ਸੁਣਦੇ ਹਾਂ ਕਿ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਨ ਵਾਲੇ ਛੋਟੇ ਬੱਚੇ ਨੇ, ਚਾਹੇ ਉਹ ਬੇਟੀਆਂ ਨੇ ਚਾਹੇ ਬੇਟੇ ਨੇ, ਉਹਨਾਂ ਦੇ ਨਾਲ ਦੁਸ਼ਕਰਮ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਇਹ ਘਟਨਾਵਾਂ ਅੱਜ ਕੱਲ੍ਹ ਕਿਉਂ ਵੱਧ ਰਹੀਆਂ ਨੇ, ਕਾਰਨ ਕੀ ਹੈ ਇਹਦੇ ਪਿੱਛੇ, ਕਿਹੜੇ-ਕਿਹੜੇ ਕਾਰਨ ਜ਼ਿੰਮੇਵਾਰ ਨੇ, ਕਿਉਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ? ਪਟਿਆਲੇ ਦੇ ਵਿੱਚ ਹਾਲ ਹੀ ਦੇ ਵਿੱਚ ਤਕਰੀਬਨ ਪਿਛਲੇ 2-3 ਮਹੀਨਿਆਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਸੋ ਸਾਡੇ ਨਾਲ ਮਾਸਟਰ ਸਤੀਸ਼ ਵਿਦਰੋਹੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਥੋੜ੍ਹੇ ਹੀ ਦਿਨਾਂ ਦੇ ਵਿੱਚ ਤਕਰੀਬਨ ਵੱਡੇ ਸਕੂਲ ਨੇ ਜਿਹੜੇ, ਉਹਨਾਂ ਦੇ ਵਿੱਚੋਂ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਕਿ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ ਸਕੂਲ ਦੇ ਹੀ ਸਟਾਫ ਵੱਲੋਂ, ਕਿਸੇ ਟੀਚਰ ਵੱਲੋਂ ਜਾਂ ਕਿਸੇ ਵੀ ਵੱਲੋਂ ਦੁਰਵਿਵਹਾਰ ਕੀਤਾ ਗਿਆ ਜਾਂ ਫਿਰ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਜਿਹੜੇ ਸ਼ਬਦ ਮੈਨੂੰ ਬੋਲਣੇ ਵੀ ਮੈਨੂੰ ਲੱਗਦਾ ਸ਼ੋਭਾ ਨਹੀਂ ਦਿੰਦੇ ਇਸ ਸਕੂਲ ਦੇ ਵਿੱਚ, ਇਸ ਮੰਦਿਰ ਦੇ ਵਿੱਚ ਖੜ੍ਹ ਕੇ।
ਜੀ ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਸਾਡਾ ਸਮਾਜ ਹੈਗਾ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਬਿਲਕੁਲ ਗਰਕ ਹੋ ਚੁੱਕਿਆ। ਇਹਦੇ ਪਿੱਛੇ ਅਨੇਕਾਂ ਕਾਰਨ ਨੇ, ਆਰਥਿਕ ਕਾਰਨ ਨੇ, ਰਾਜਨੀਤਿਕ ਕਾਰਨ ਨੇ, ਸਮਾਜਿਕ ਕਾਰਨ ਨੇ।
ਸਭ ਤੋਂ ਵੱਡੀ ਚੀਜ਼ ਜਿਹੜੀ ਸਾਡਾ ਪਾਠਕ੍ਰਮ ਆ, ਜਿਹੜੀ ਸਾਡੀ ਪਾਠ ਪੁਸਤਕ ਦੀ ਪੱਧਤੀ ਆ, ਉਹ ਇੰਨੀ ਚੇਂਜ ਹੋ ਚੁੱਕੀ ਆ ਵੀ ਅਸੀਂ ਕਿਸੇ ਨੂੰ ਵੀ ਸਿੱਖਿਆਦਾਇਕ ਤਰੀਕੇ ਨਾਲ ਪੜ੍ਹਾ ਹੀ ਨਹੀਂ ਸਕਦੇ। ਤਾਂ ਇਹ ਚੀਜ਼ਾਂ ਜਦੋਂ ਲੰਮੇ ਸਮੇਂ ਤੱਕ ਚੱਲਦੀਆਂ ਨੇ ਤਾਂ ਵਿਦਿਆਰਥੀ ਅਤੇ ਅਧਿਆਪਕ ਦਾ ਸਮਾਜ ਦੇ ਨਾਲ ਜਿਹੜਾ ਰਿਸ਼ਤਾ ਹੈਗਾ ਟੁੱਟ ਜਾਂਦਾ, ਕਿਉਂਕਿ ਸਮਾਜ ਜਿਹੜਾ ਹੈਗਾ ਸਾਡੇ ਰੀਤੀ ਰਿਵਾਜਾਂ ਦਾ ਜਾਂ ਸਾਡੇ ਧਾਰਮਿਕ ਖਿਆਲਾਂ ਦਾ ਇੱਕ ਬੋਲਬਾਲਾ ਹੀ ਹੁੰਦਾ ਸਮਾਜ। ਜਦੋਂ ਉਹ ਚੀਜ਼ਾਂ ਸਮਾਜ ਤੋਂ ਅਲੋਪ ਹੋ ਜਾਂਦੀਆਂ ਨੇ ਤਾਂ ਉਹ ਸਮਾਜ ਫਿਰ ਮਹਿਜ ਇੱਕ ਪਦਾਰਥ ਬਣ ਕੇ ਰਹਿ ਜਾਂਦਾ ਅਤੇ ਪਦਾਰਥ ਦੇ ਨਾਲ ਛੇੜਖਾਨੀ ਕਦੇ ਵੀ ਕਿਤੇ ਵੀ ਕੀਤੀ ਜਾ ਸਕਦੀ ਹੈ। ਸਕੂਲਾਂ ਦੇ ਵਿੱਚ ਇਹਦਾ ਰੁਝਾਨ ਵਧਣ ਦਾ ਜਿਹੜਾ ਜ਼ਿਆਦਾ ਕਾਰਨ ਹੈ, ਇਕੱਲਾ ਅਧਿਆਪਕਾਂ 'ਤੇ ਨਹੀਂ, ਮੈਨੇਜਮੈਂਟ ਕਮੇਟੀਆਂ 'ਤੇ ਵੀ ਲੱਗਦਾ ਆ। ਕੋਈ ਰੋਹਬਦਾਰ, ਕੋਈ ਉੱਥੇ ਦਾ ਚੇਅਰਪਰਸਨ ਜਾਂ ਕੋਈ ਹੋਰ ਵਿਅਕਤੀ, ਉਹਨਾਂ 'ਤੇ ਵੀ ਲੱਗਦਾ ਆ। ਆਟੋ ਚਾਲਕਾਂ 'ਤੇ, ਰਿਕਸ਼ਾ ਚਾਲਕਾਂ 'ਤੇ ਵੀ ਲੱਗਦਾ ਆ, ਜਿਹੜੇ ਬੱਚੇ ਨੂੰ ਘਰ ਤੋਂ ਲੈ ਕੇ ਸਕੂਲ ਤੱਕ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜੇ ਉਹਦੇ ਗੁਆਂਢ ਦੇ ਵਿੱਚ ਰਹਿੰਦੇ ਨੇ, ਜਿਹੜੇ ਰਾਹ ਦੇ ਵਿੱਚ ਖੜ੍ਹੇ ਹੋਏ ਲੋਕ ਹੁੰਦੇ ਨੇ, ਅਵਾਰਾ ਲੋਕ, ਬਦਮਾਸ਼ ਲੋਕ, ਜਿਨ੍ਹਾਂ ਦਾ ਸਮਾਜ ਨੂੰ ਹਮੇਸ਼ਾ ਗਲਤ ਨਜ਼ਰੀਏ ਨਾਲ ਦੇਖਣਾ ਹੀ ਕੰਮ ਆ, ਤਾਂ ਉਹ ਸਾਰੇ ਹੀ ਇਹਦੇ ਪਿੱਛੇ ਕੰਮ ਕਰਦੇ ਨੇ। ਹੁਣ ਤੁਹਾਡਾ ਸਵਾਲ ਇਹ ਸੀ ਵੀ ਇਹ ਵਧੇ ਕਿਉਂ ਨੇ? ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ, ਇੱਕ ਅਧਿਆਪਕ ਦੇ ਤੌਰ 'ਤੇ ਮੈਂ ਦੇਖਦਾ ਵੀ ਵਿਦਿਆਰਥੀ ਦਾ ਜਿਹੜਾ ਅਧਿਆਪਕ ਦੇ ਨਾਲ ਅਤੇ ਅਧਿਆਪਕ ਦਾ ਉਹਦੇ ਮਾਪਿਆਂ ਦੇ ਨਾਲ ਦਾ ਜਿਹੜਾ ਰਾਸਤਾ ਹੈਗਾ, ਉਹ ਕਾਫੀ ਲੰਬਾ ਹੋ ਚੁੱਕਿਆ। ਉਹਨਾਂ ਦਾ ਆਪਸੀ ਤਾਲਮੇਲ ਨਹੀਂ ਹੁੰਦਾ। ਜੇ ਕਿਤੇ ਸਕੂਲ ਮੈਨੇਜਮੈਂਟ ਕਮੇਟੀ ਜਾਂ ਮਾਪੇ ਅਧਿਆਪਕ ਮਿਲਣੀ ਵੀ ਹੁੰਦੀ ਆ ਤਾਂ ਉਹਦੇ ਵਿੱਚ ਮਹਿਜ਼ ਤੁਸੀਂ ਫੀਸ ਭਰੀ ਨਹੀਂ ਭਰੀ, ਤੁਸੀਂ ਹੋਮਵਰਕ ਕੀਤਾ ਨਹੀਂ ਕੀਤਾ, ਤੁਸੀਂ ਯੂਨੀਫਾਰਮ ਪਾਈ ਨਹੀਂ ਪਾਈ, ਤੁਸੀਂ ਸਕੂਲ ਪ੍ਰਤੀ ਕਿੰਨੇ ਕੁ ਦਿਆਲੂ ਹੋ, ਤੁਸੀਂ ਸਕੂਲ ਪ੍ਰਤੀ ਕਿਹੋ ਜਿਹਾ ਨਜ਼ਰੀਆ ਰੱਖਦੇ ਹੋ, ਇਹ ਗੱਲਾਂ ਬਾਤਾਂ ਕਰਕੇ ਲੋਕ ਉੱਠ ਜਾਂਦੇ ਨੇ। ਤਾਂ ਉਹਨਾਂ ਨੂੰ ਉਹ ਖੁਰਾਕ ਜਿਹੜੀ ਉਹਨਾਂ ਦੇ ਬੱਚਿਆਂ ਨੂੰ ਸਮਾਜ ਦੇ ਵਿੱਚ ਬਚਾਉਣ ਵਾਸਤੇ ਚਾਹੀਦੀ ਆ, ਉਹ ਤਾਂ ਮਿਲਦੀ ਹੀ ਨਹੀਂ ਕਿਸੇ ਨੂੰ। ਸਿਰਫ ਫੀਸਾਂ ਦਾ ਮਿਲਾਨ ਹੋ ਜਾਂਦਾ, ਹੋਮਵਰਕ ਦਾ ਮਿਲਾਨ ਹੋ ਜਾਂਦਾ। ਸਕੂਲ ਵਾਲੇ ਇਹ ਸੋਚਦੇ ਨੇ ਵੀ ਸਾਡੇ ਕੋਲ ਕਿੰਨੇ ਬੱਚੇ ਨੇ, ਸਾਡੀ ਇਨਕਮ ਕਿੰਨੀ ਹੁੰਦੀ ਹੈ, ਸਮਾਜ ਭਾਵੇਂ ਗਰਕ ਹੁੰਦਾ ਹੋ ਜੇ। ਤਾਂ ਇਹ ਕੁਝ ਚੀਜ਼ਾਂ ਇਹਦੇ ਪਿੱਛੇ ਕੰਮ ਕਰਦੀਆਂ ਨੇ।
ਤੁਹਾਨੂੰ ਕੀ ਲੱਗਦਾ ਫਿਰ ਜਿਸ ਤਰ੍ਹਾਂ ਇਹ ਕੁਕਰਮ ਦੀਆਂ ਘਟਨਾਵਾਂ ਬਹੁਤ ਸਾਰੀਆਂ, ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਮੈਂ ਕਹਿ ਰਿਹਾ ਸੀ ਕਿ ਸਾਹਮਣੇ ਆਈਆਂ ਨੇ, ਅਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ, ਦੇਖੋ ਇੱਕ ਛੋਟਾ ਬੱਚਾ ਹੁੰਦਾ, ਬੱਚੇ ਨੂੰ ਆਪਾਂ ਰੱਬ ਦਾ ਰੂਪ ਕਹਿ ਦਿੰਦੇ ਹਾਂ, ਪਰ ਜਦੋਂ ਅਧਿਆਪਕ ਜਿਹੜਾ ਕਿ ਉਸ ਦਾ ਪਿਤਾ ਮੰਨਿਆ ਜਾਂਦਾ, ਜਿਹੜਾ ਕਿ ਉਸ ਦਾ ਵੱਡਾ ਗੁਰੂ ਮੰਨਿਆ ਜਾਂਦਾ, ਪਰ ਜਦੋਂ ਸਕੂਲਾਂ ਦੇ ਵਿੱਚ ਹੀ ਸਾਡੇ ਬੱਚੇ ਸੇਫ ਨਹੀਂ ਹੈਗੇ, ਫਿਰ ਅਸੀਂ ਕਿੱਥੇ ਆਪਣੇ ਬੱਚਿਆਂ ਨੂੰ ਸੇਫ ਮੰਨ ਸਕਦੇ ਹਾਂ?
ਦੇਖੋ ਜੀ, ਜਿਹੜਾ ਤੁਸੀਂ ਇਹ ਸਵਾਲ ਕੀਤਾ ਨਾ ਵੀ ਅਧਿਆਪਕ ਹੀ ਬੱਚੇ ਦਾ ਪਿਤਾ ਜਾਂ ਗੁਰੂ ਮੰਨਿਆ ਜਾਂਦਾ, ਇਹ ਬਹੁਤ ਪੁਰਾਣੀਆਂ ਗੁਰੂਕੁਲ ਟਾਈਮ ਦੀਆਂ ਗੱਲਾਂ ਲੰਘ ਚੁੱਕੀਆਂ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਿਰਫ ਪੈਸਾ ਹੀ ਪੀਰ ਹੈ। ਜੇਕਰ ਤੁਸੀਂ 5000 ਰੁਪਏ ਪ੍ਰਤੀ ਮਹੀਨਾ ਫੀਸ ਦਿੰਦੇ ਹੋ ਤਾਂ ਉਹ ਅਧਿਆਪਕ ਬਹੁਤ ਵਧੀਆ, ਉਰੇ ਕਾਬਲੀਅਤ ਜਾਂ ਹੋਰ ਚੀਜ਼ਾਂ ਦੀ ਕੋਈ ਗੱਲਬਾਤ ਬਣਦੀ ਨਹੀਂ। ਹੁਣ ਤਾਂ ਪੈਸੇ ਦੇ ਕੇ, ਜਿਵੇਂ ਪਰਚੂਨ ਦੀ ਦੁਕਾਨ 'ਤੇ ਤੁਸੀਂ 35 ਰੁਪਏ ਦਿਓ, ਤੁਹਾਨੂੰ ਨਮਕ ਦੀ ਥੈਲੀ ਮਿਲ ਜੂਗੀ। ਇਹਨਾਂ ਸਕੂਲਾਂ ਦੇ ਵੀ ਤੁਸੀਂ ਪੈਸੇ ਦਿਓ, ਪੈਸੇ ਦੇ ਬਦਲੇ ਤੁਹਾਨੂੰ ਪਾਠਕ੍ਰਮ ਮਿਲ ਰਿਹਾ, ਜ਼ਿੰਦਗੀ ਜਿਊਣ ਦਾ ਸਲੀਕਾ ਜਾਂ ਐਜ ਏ ਵਿਦਿਆਰਥੀ ਜਾਂ ਖਿਡਾਰੀ ਤੁਹਾਨੂੰ ਕੁਝ ਨਹੀਂ ਮਿਲ ਰਿਹਾ।
ਤਾਂ ਇਸ ਕਰਕੇ ਜਦੋਂ ਉਹ ਚੀਜ਼ ਸਾਡੇ ਮਨ ਦੇ ਵਿੱਚ ਆ ਜਾਂਦੀ ਹੈ, ਸਾਡੇ ਮਨ 'ਚ ਇੰਨਾ ਅਕਾਊਪਣ ਆ ਜਾਂਦਾ, ਕਿਉਂਕਿ ਪੇਰੈਂਟਸ ਵੀ ਵਨ ਕਲਿੱਕ ਦੇ ਵਿੱਚ ਫੀਸ ਪਾਈ ਤੇ ਉਹਦਾ ਕੰਮ ਖਤਮ। ਪੇਰੈਂਟਸ ਦੂਰ ਦੂਰ ਕਿਤੇ ਕੰਮ ਕਰ ਰਹੇ ਨੇ ਤੇ ਉਹ ਆਪਣੀ ਥਾਂ 'ਤੇ ਪਦਾਰਥਵਾਦੀ ਨੇ, ਫੀਲਿੰਗ ਖਤਮ ਹੋ ਚੁੱਕੀ ਆ। ਜੇਕਰ ਅਧਿਆਪਕ ਕੋਈ ਫੀਸ ਨੂੰ ਛੱਡ ਕੇ ਪੜ੍ਹਾਈ ਦੇ ਵੱਲ ਬੱਚੇ ਨੂੰ ਗੁੱਸਾ ਗਿਲਾ ਕਰੇਗਾ, ਰੋਜ਼ ਟੋਕੇਗਾ, ਤਾਂ ਉਸਦੀ ਮੈਨੇਜਮੈਂਟ ਕਮੇਟੀ, ਉਹਦਾ ਪ੍ਰਿੰਸੀਪਲ ਹੀ ਕਹਿ ਦੂਗਾ ਵੀ ਯਾਰ ਤੈਨੂੰ ਕੋਈ ਜ਼ਿਆਦਾ ਅੱਗ ਲੱਗੀ ਹੋਈ ਆ, ਇਹਦੀ ਫੀਸ ਆ ਰਹੀ ਹੈ, ਘਰ ਪਰਿਵਾਰ ਇਹਦਾ ਬਹੁਤ ਵਧੀਆ, ਫਾਦਰ ਮਦਰ ਇਹਦੇ ਦੋਨੋਂ ਜਿਹੜੇ ਹੈਗੇ ਜੋਬ 'ਤੇ ਨੇ, ਆਪਾਂ ਨੂੰ ਟਾਈਮ 'ਤੇ ਫੀਸ ਆ ਰਹੀ ਹੈ ਤੇ ਪੜ੍ਹ ਤਾਂ ਬੱਚੇ ਨੇ ਆਪਣੇ ਆਪ ਹੀ ਲੈਣਾ। ਤਾਂ ਉਸ ਅਧਿਆਪਕ ਦੇ ਮਨ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਯਾਰ ਮੈਂ ਤਾਂ ਸਮਾਜ ਨੂੰ ਸੁਧਾਰਨ ਦੀ ਜਾਂ ਬੱਚੇ ਦਾ ਕੈਰੀਅਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਜੰਗਲ ਦੇ ਵਿੱਚ ਜੇ ਤੁਸੀਂ ਬੀਐਡ ਦੀ ਡਿਗਰੀ ਲਟਕਾ ਕੇ ਫਿਰੀ ਜਾਓਗੇ, ਤੁਸੀਂ ਸ਼ੇਰ ਤੋਂ ਤਾਂ ਨਹੀਂ ਬਚੋਗੇ। ਇਸ ਕਰਕੇ ਤੁਹਾਨੂੰ ਪ੍ਰੈਕਟੀਕਲ ਕਰਨਾ ਪਏਗਾ। ਪ੍ਰੈਕਟੀਕਲ ਤੁਹਾਨੂੰ ਕੌਣ ਸਿਖਾਏਗਾ? ਤੁਹਾਡਾ ਗੁਰੂ। ਜੇਕਰ ਹੁਣ ਅਰਜਨ ਵਰਗੇ, ਦਰੋਣਾਚਾਰਿਆ ਵਰਗਿਆਂ ਦੀ ਪ੍ਰੀਖਿਆ ਹੀ ਨਾ ਹੁੰਦੀ, ਉਹਨਾਂ ਨੂੰ ਅਸੀਂ ਐਡੇ ਧਨੁੱਖਧਾਰੀ ਮੰਨਦੇ ਨਾ। ਪਹਿਲਾਂ ਤਾਂ ਦਰੋਣਾਚਾਰੀਆਂ ਨੂੰ ਮੰਨਿਆ ਗਿਆ, ਉਹਦੀ ਵੀ ਕਿਤੇ ਪ੍ਰੀਖਿਆ ਹੋਈ ਆ, ਉਹਨੇ ਆਪਣਾ ਚੇਲਾ ਜਿਹੜਾ ਅਰਜਨ ਰੱਖਿਆ, ਤਾਂ ਅਰਜਨ ਦੀ ਵੀ ਪ੍ਰੀਖਿਆ ਹੋਈ ਆ। ਸਾਡੇ ਉਰੇ ਪ੍ਰੀਖਿਆ ਤਾਂ ਹੁੰਦੀ ਨਹੀਂ। ਸਾਡੇ ਉਰੇ ਇੱਕ ਹੋਰ ਸਿੱਖਿਆ ਦੀ ਪੱਧਤੀ ਆ ਵੀ ਤੁਸੀਂ ਆ ਕੇ 1 ਮਾਰਚ ਨੂੰ ਸਕੂਲ ਦੇ ਵਿੱਚ ਦਾਖਲਾ ਲਓ, 31 ਮਾਰਚ ਨੂੰ ਤੁਹਾਡਾ ਰਿਜ਼ਲਟ ਪਾਸ ਹੋ ਜਾਊਗਾ। ਤਾਂ ਬੱਚਿਆਂ ਦੇ ਵਿੱਚ ਅਧਿਆਪਕ ਦਾ ਡਰ ਵੀ ਖਤਮ ਆ। ਜਦੋਂ ਉਹਨਾਂ ਦੇ ਵਿੱਚ ਡਰ ਨਹੀਂ ਹੋਏਗਾ ਤਾਂ ਉਹ ਆਪਣਾ ਫਾਲਤੂ ਸਮਾਂ, ਜਿਹੜੀ ਆਪਣੀ ਐਨਰਜੀ ਹੈਗੀ ਆ, ਇਹਨਾਂ ਚੀਜ਼ਾਂ ਵੱਲ ਲਗਾਉਣਗੇ। ਹੁਣ ਅਧਿਆਪਕ ਦਾ ਤੁਸੀਂ ਸਵਾਲ ਕੀਤਾ ਵੀ ਇਹ ਕੁਕਰਮ ਦੇ ਵਿੱਚ ਜ਼ਿਆਦਾਤਰ ਕਿਉਂ ਆ? ਕਿਉਂਕਿ ਜਿਹੜੀ ਅਧਿਆਪਕ ਦੀ ਚੋਣ ਹੈਗੀ ਆ, ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹ ਜ਼ਿਆਦਾ ਲੱਗਦਾ। ਜਿਵੇਂ ਹੁਣ ਪਟਿਆਲੇ ਤੁਸੀਂ 2-3 ਸਕੂਲ ਦੇ ਨਾਮ ਲੈ ਰਹੇ ਹੋ, ਫੇਸਬੁੱਕ 'ਤੇ ਆਪਾਂ ਸੋਸ਼ਲ ਮੀਡੀਆ 'ਤੇ ਰੋਜ਼ ਹੀ ਦੇਖ ਰਹੇ ਹਾਂ, ਮੈਨੂੰ ਉਹਨਾਂ ਦਾ ਨਾਮ ਰਿਪੀਟ ਕਰਨ ਦੀ ਲੋੜ ਨਹੀਂ।
ਹਾਂ ਹਾਂ ਹਾਂ
ਇਹ ਤਾਂ ਉਹ ਨੇ ਜਿਹੜੇ ਸਾਹਮਣੇ ਆ ਗਏ, ਜਿਹੜੇ ਸਾਹਮਣੇ ਨਹੀਂ ਆਉਂਦੇ, ਬਹੁਤ ਸਕੂਲ ਐਸੇ ਨੇ।
ਹੂੰ ਹੂੰ ਹੂੰ
ਤਾਂ ਉਰੇ ਜਿਹੜਾ ਅਧਿਆਪਕਾਂ ਦੀ ਚੋਣ ਹੈਗੀ ਆ, ਉਹਦਾ ਚੋਣ ਦਾ ਤਰੀਕਾ ਹੀ ਗਲਤ ਆ। ਕੋਈ ਵੀ ਜਾਵੇ, ਪੋਲੀਟੀਕਲ ਬੰਦੇ ਦਾ ਨਾਮ ਲਵੇ, ਆਪਣੇ MC ਦਾ ਨਾਮ ਲਵੇ ਜਾਂ ਕੋਈ ਹੋਰ ਤਨਖਾਹ ਘੱਟ ਲੈਣ ਦਾ ਨਾਮ ਲਵੇ, ਉਹਨੂੰ ਰੱਖ ਲੈਂਦੇ ਨੇ, ਉਹਦਾ ਕੋਈ ਪਿਛੋਕੜ ਨਹੀਂ।
ਹੂੰ
ਜਿਵੇਂ ਤੁਸੀਂ ਪਿਛਲੀ ਇੱਕ ਹੋਰ ਕਵਰੇਜ ਕੀਤੀ ਸੀ ਪ੍ਰਵਾਸੀਆਂ ਬਾਰੇ, ਜਿਵੇਂ ਪ੍ਰਵਾਸੀ ਆ ਕੇ ਰਹਿ ਗਏ, ਕੋਈ ਵੀ ਬੰਦਾ ਆਵੇ ਤੇ ਆ ਕੇ ਸਕੂਲ ਦੇ ਵਿੱਚ ਆਪਣੀ ਐਪਲੀਕੇਸ਼ਨ ਦੇਵੇ, ਇੱਕ ਆਪਣਾ ਟੁੱਟਿਆ ਜਿਹਾ ਫੋਨ ਕਰਾ ਦੇਵੇ ਕਿਸੇ ਤੋਂ, ਕਿਸੇ MC ਜਾਂ ਕਿਸੇ ਹੋਰ ਤੋਂ, ਵੀ ਮੇਰਾ ਭਤੀਜਾ ਭਾਣਜਾ ਜਿਹਨੂੰ ਰੱਖ ਲਓ। ਕਿਉਂ? ਉਹਨੂੰ ਪਤਾ ਵੀ ਉਹ ਰੱਖਿਆ ਜਾਊਗਾ। ਹੋਰ ਤਾਂ ਲੋਕ 25,000 30,000 ਮੰਗਦੇ ਨੇ, ਇਹਨੂੰ 15,000 'ਚ ਆਪਾਂ ਕੰਮ ਸਾਰੋ। ਤਾਂ ਪ੍ਰਿੰਸੀਪਲ ਵੀ ਜਿਹੜਾ ਹੈਗਾ ਉੱਥੇ ਕਿਤੇ ਨਾ ਕਿਤੇ ਇਸ ਚੀਜ਼ ਦਾ ਭਾਗੀਦਾਰ ਹੁੰਦਾ ਵੀ ਉਸਦੀ ਸਹੀ ਚੋਣ ਕਰਕੇ ਜਿਹੜਾ ਹੈਗਾ ਅਧਿਆਪਕ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਨਹੀਂ ਲਗਾਉਂਦਾ। ਅਤੇ ਜਿਹੜੀ ਰੂਟੀਨ ਚੈੱਕਅਪ ਹੁੰਦਾ, ਰੂਟੀਨ ਚੈੱਕਅਪ ਤੋਂ ਬਾਅਦ ਅਸੀਂ ਉਹਨਾਂ ਨਤੀਜਿਆਂ 'ਤੇ ਪਹੁੰਚਦੇ ਹੀ ਨਹੀਂ। ਬਹੁਤੀ ਵਾਰੀ ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਖੁਰਦ-ਬੁਰਦ ਕਰਦੇ ਹਾਂ। ਹੁਣ ਮੈਂ ਇਹ ਗੱਲ ਕਹਿਣ 'ਚ ਕੋਈ ਕੁਤਾਹੀ ਨਹੀਂ ਕਰਾਂਗਾ ਵੀ ਸਾਡੇ ਮੌਜੂਦਾ ਕਈ MLA, ਕਈ ਮਿਨਿਸਟਰ ਜਿਨ੍ਹਾਂ ਦੇ ਉੱਪਰ ਇਹ ਬਾਲ ਸ਼ੋਸ਼ਣ ਦਾ ਲੱਗਿਆ ਹੋਇਆ ਰਾਜ ਕਰ ਰਹੇ ਨੇ, ਕੋਈ ਨਹੀਂ ਪੁੱਛਦਾ। ਵੱਡੇ ਵੱਡੇ SP, DSP, DGP ਤੱਕ ਇਹਨਾਂ ਚੀਜ਼ਾਂ ਦੇ ਵਿੱਚ ਲਿਪਤ ਹੋ ਜਾਂਦੇ ਨੇ। ਥੋੜ੍ਹੇ ਦਿਨਾਂ ਵਾਸਤੇ ਇੱਕ ਬੁਲਬੁਲਾ ਜਿਹਾ ਬਣਦਾ ਵੀ ਹਾਂ ਇਹ ਗੱਲ ਹੋਈ ਆ, ਤੇਰੇ ਮੇਰੇ ਵਰਗੇ ਨੇ ਕਹਿੰਦਾ ਵੀ ਇਹ ਮਾੜੀ ਗੱਲ ਆ। ਜਦੋਂ ਉਹ ਜ਼ਿਆਦਾ ਮਾੜੀ ਗੱਲ ਉਛਾਲਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਪੋਲੀਟੀਕਲ ਪ੍ਰੈਸ਼ਰ ਪੈ ਜਾਂਦਾ, ਉਹ ਵੀ ਡਾਊਨ ਹੋ ਜਾਂਦਾ। ਕਾਫੀ ਲੋਕ ਤਾਂ ਆਪਣੇ ਅੰਦਰ ਇਹ ਦਰਦ ਹੀ ਰੱਖ ਕੇ ਬੈਠ ਗਏ ਵੀ ਯਾਰ ਸੱਚ ਬੋਲਣ ਨਾਲ ਜੇ ਸੂਲੀ ਮਿਲਦੀ ਆ, ਸਾਨੂੰ ਕੀ ਲੋੜ ਆ ਸੱਚ ਬੋਲਣ ਦੀ।
ਤਾਂ ਇਸ ਕਰਕੇ ਲੋਕਾਂ ਦਾ ਡਰ ਚੱਕਿਆ ਗਿਆ। ਕਾਨੂੰਨ ਦਾ ਲੋਕਾਂ ਨੂੰ ਕੋਈ ਡਰ ਨਹੀਂ, ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ, ਕਿਉਂਕਿ ਲੋਕ ਉਰੇ ਤੱਕ ਸਮਾਨ ਚੱਕੀ ਫਿਰਦੇ ਨੇ ਵੀ ਜੇ ਕੋਈ ਜੱਜ ਮੈਨੂੰ ਸਜ਼ਾ ਸੁਣਾਏਗਾ, ਮੈਂ ਜੱਜ ਦੀ ਵੀਡੀਓ ਦੇ ਸਾਹਮਣੇ ਕਰਦਾ ਵੀ ਤੂੰ ਕਿਹੜਾ ਘੱਟ ਆ। ਤਾਂ ਇਹ ਚੀਜ਼ ਹੋਈ ਪਈ ਆ। ਇਸ ਕਰਕੇ ਲੋਕਾਂ ਦਾ ਡਰ ਚੱਕਿਆ ਗਿਆ। ਸਾਡੇ ਸਮਾਜ ਦੇ ਵਿੱਚ ਉਹ ਪੂਰਵਜ ਜਾਂ ਸਾਡੇ ਉਹ ਬਜ਼ੁਰਗ ਜਾਂ ਉਹ ਨਿਆਂ ਦੇ ਪ੍ਰੇਮੀ ਘਟ ਗਏ, ਜੇ ਕੁਝ ਰਹਿ ਗਏ ਉਹ ਚੁੱਪ ਹੋ ਗਏ। ਇਸ ਕਰਕੇ ਇਹ ਚੱਲਣਾ ਇਸ ਤਰ੍ਹਾਂ ਦਾ ਹੋਇਆ। ਨੈਤਿਕ ਕਦਰਾਂ ਕੀਮਤਾਂ ਗਿਰ ਚੁੱਕੀਆਂ ਸਾਡੀਆਂ।
ਫਿਰ ਜਿਸ ਤਰ੍ਹਾਂ ਇਹ ਘਟਨਾਵਾਂ ਵਾਪਰਦੀਆਂ ਨੇ, ਮੰਨ ਲਿਆ ਕਿ ਸਕੂਲ ਦੇ ਵਿੱਚ ਮੈਨੇਜਮੈਂਟ ਦੇ ਵੱਲੋਂ ਕੋਈ ਟੀਚਰ ਦੀ ਚੋਣ ਗਲਤ ਹੋ ਗਈ, ਉਹ ਟੀਚਰ ਯੋਗ ਨਹੀਂ ਸੀ, ਲਾਇਕ ਨਹੀਂ ਸੀ ਉਸ ਅਹੁਦੇ ਦੇ, ਉਹਨੂੰ ਸਿਲੈਕਟ ਕਰ ਲਿਆ ਗਿਆ, ਤੇ ਫਿਰ ਮਾਂ-ਬਾਪਾਂ ਦੀ ਵੀ ਕਿਤੇ ਨਾ ਕਿਤੇ ਮੰਨਦੇ ਹੋ ਕਿ ਡਿਊਟੀ ਬਣਦੀ ਹੈ ਕਿ ਉਹ ਬੱਚੇ ਦਾ ਸਹੀ ਜਿਹੜਾ ਕਹਿ ਲਈਏ ਕਿ ਉਹਦੀ ਕੇਅਰ ਕਰੇ, ਬੱਚੇ ਨਾਲ ਵਧੀਆ ਚੰਗਾ ਰਿਲੇਸ਼ਨ ਹੋਣਾ ਚਾਹੀਦਾ ਮਾਂ-ਬਾਪ ਦਾ, ਕਿ ਉਹ ਘਰੋਂ ਜਦੋਂ ਬੱਚਾ ਘਰੇ ਆ ਜਾਂਦਾ ਸਕੂਲ ਤੋਂ, ਉਹਨੂੰ ਪੁੱਛੇ ਇੱਕ ਦੋਸਤ ਦੀ ਤਰ੍ਹਾਂ ਕਿ ਬੇਟਾ ਅੱਜ ਸਕੂਲ 'ਚ ਕੀ ਕਰਕੇ ਆਇਆ, ਕੱਲ੍ਹ ਨੂੰ ਤੂੰ ਤੇਰਾ ਕੀ ਕੰਮ ਮਿਲਿਆ ਤੈਨੂੰ, ਜਾਂ ਫਿਰ ਤੁਹਾਡਾ ਸਕੂਲ ਕਿਵੇਂ ਚੱਲ ਰਿਹਾ, ਬੇਟਾ ਤੇਰੇ ਦੋਸਤ ਤੈਨੂੰ ਕੀ ਕੀ ਸਿਖਾਉਂਦੇ ਨੇ, ਕਿਹਨਾਂ ਦੇ ਨਾਲ ਤੂੰ ਖੇਡਦਾ।
ਜੀ ਜੀ
ਕਿਉਂਕਿ ਜਿਸ ਤਰ੍ਹਾਂ ਇਹ ਪਟਿਆਲੇ ਦੇ ਹੁਣ ਇੱਕ ਸਕੂਲ ਦੀ ਜਿਹੜੀ ਘਟਨਾ ਸਾਹਮਣੇ ਆਈ ਆ ਨਾ, ਉਸ ਸਕੂਲ ਦੇ ਵਿੱਚ ਪਤਾ ਲੱਗਿਆ ਜਾਣ ਤੋਂ ਬਾਅਦ ਅਸੀਂ ਕਵਰੇਜ ਕਰਨ ਗਏ, ਕਹਿੰਦੇ ਵੀ ਉਹ ਬੱਚੇ ਦੇ ਨਾਲ ਉਹ ਸ਼ੋਸ਼ਣ ਕਾਫੀ ਟਾਈਮ ਤੋਂ ਹੋ ਰਿਹਾ ਸੀ।
ਜੀ ਜੀ
ਤਕਰੀਬਨ 9 ਮਹੀਨਿਆਂ ਦੀ ਬੇਟੀ, 9 ਸਾਲ ਦੀ ਸੌਰੀ ਬੇਟੀ ਸੀ, ਜਿਹਦੇ ਨਾਲ ਉਹ ਫਿਜ਼ੀਕਲ ਟੀਚਰ ਉਸ ਸਕੂਲ ਦਾ, ਜਿਹੜਾ ਕਿ ਪਿਛਲੇ 20 ਸਾਲਾਂ ਤੋਂ ਉੱਥੇ ਪੜ੍ਹਾ ਰਿਹਾ ਸੀ, ਉਹ ਇਹ ਕੁਕਰਮ ਕਰਦਾ।
ਜੀ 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 ਹਾਂਜੀ।
ਤੇ ਕੀ ਉਹ ਜੇ ਪਿਛਲੇ ਕਾਫੀ ਸਮੇਂ ਤੋਂ ਹੋ ਰਿਹਾ, ਤਕਰੀਬਨ 1 ਮਹੀਨੇ ਦਾ ਸਮਾਂ ਵੀ ਆਪਾਂ ਲਾ ਲਈਏ, ਕੀ ਉਹ ਬੱਚੇ ਦੇ ਮਾਪੇ ਦਾ ਹੱਕ ਨਹੀਂ ਬਣਦਾ ਸੀ ਕਿ ਆਪਣੇ ਬੱਚੇ ਨੂੰ ਪੁੱਛੇ ਕਿ ਭਾਈ ਤੂੰ ਸਕੂਲ ਦੇ ਵਿੱਚ ਪੜ੍ਹ ਕੇ ਕੀ ਆਇਆ, ਜਾਂ ਬੇਟਾ ਤੂੰ ਠੀਕ ਹੈ, ਸਕੂਲ ਦੇ ਵਿੱਚ ਤੈਨੂੰ ਕੋਈ ਕੁੱਟਦਾ ਮਾਰਦਾ ਤਾਂ ਨਹੀਂ, ਕੋਈ ਬੱਚੇ ਤਾਂ ਨਹੀਂ ਤੈਨੂੰ ਝਿੜਕਦੇ?
ਜੀ। ਦੇਖੋ, ਮਾਤਾ ਪਿਤਾ ਜਿਹੜੇ ਹੈਗੇ ਨਾ, ਹੁਣ ਆਪਾਂ ਗੱਲਬਾਤ ਫੇਰ ਆ ਜਾਂਦੇ ਹਾਂ ਪਦਾਰਥਵਾਦ ਦੇ ਉੱਪਰ। ਕਿੱਥੇ ਕੰਮ ਕਰਦੇ ਨੇ ਉਹਦੇ ਮਾਤਾ ਪਿਤਾ, ਮਾਤਾ ਪਿਤਾ ਕੌਣ ਨੇ, ਉਹਨਾਂ ਨੇ ਇਸ ਚੀਜ਼ ਨੂੰ ਟਰੇਸ ਕਿਉਂ ਨਹੀਂ ਕੀਤਾ? ਇਹਦੇ ਪਿੱਛੇ ਕਾਫੀ ਮਜਬੂਰੀਆਂ ਜਿਹੜੀਆਂ ਕੰਮ ਕਰਦੀਆਂ ਨੇ। ਹੁਣ ਉਸ ਸਕੂਲ ਦਾ ਜਿਹੜਾ ਟੀਚਰ ਆ, ਉਸ ਦੇ ਕੁਝ ਜਾਣਕਾਰ ਜਿਹੜੇ ਲੋਕ ਨੇ, ਜਿਹੜੀ ਕਲੋਨੀ 'ਚ ਮੈਂ ਰਹਿੰਦਾ ਉੱਥੇ ਰਹਿੰਦੇ ਨੇ, ਉਹ ਬੱਚੇ ਉਹਨਾਂ ਕੋਲ ਪੜ੍ਹ ਕੇ ਆਏ ਨੇ। ਮੈਂ ਉਹਨਾਂ ਨੂੰ ਪ੍ਰਾਈਵੇਟ ਤੌਰ 'ਤੇ ਪੁੱਛਿਆ ਵੀ ਉਸ ਅਧਿਆਪਕ ਨੂੰ ਤੁਸੀਂ ਕਿੰਨੇ ਕੁ ਚਿਰ ਤੋਂ ਜਾਣਦੇ ਹੋ? ਉਹਨਾਂ ਨੇ ਕਿਹਾ ਵੀ ਤਕਰੀਬਨ ਅਸੀਂ 8 ਸਾਲ ਤੋਂ ਜਾਣਦੇ ਹਾਂ, ਕਿਉਂਕਿ ਅਸੀਂ ਪੜ੍ਹੇ ਉੱਥੇ ਹਾਂ। ਵੀ ਉਸ ਅਧਿਆਪਕ ਵਾਸਤੇ ਅਸੀਂ ਸਹੁੰ ਖਾਣ ਨੂੰ ਵੀ ਤਿਆਰ ਹਾਂ। ਹੁਣ ਫਿਰ ਸਾਡੀ ਦੁਨੀਆ ਦੋ ਭਾਗਾਂ 'ਚ ਵੰਡੀ ਗਈ ਉੱਥੇ ਦੀ। ਕੁਝ ਲੋਕ ਬੜੇ ਦਾਅਵੇ ਨਾਲ ਕਹਿੰਦੇ ਨੇ ਅਸੀਂ ਉਹਦੇ ਵਾਸਤੇ ਸਹੁੰ ਖਾਣ ਨੂੰ ਵੀ ਤਿਆਰ ਹਾਂ। ਕੁਝ ਲੋਕ ਇਹ ਚੀਜ਼ ਵੀ ਕਹਿੰਦੇ ਨੇ ਵੀ ਕੁਕਰਮ ਉਹਨੇ ਕੀਤਾ। ਸਾਡਾ ਕਾਨੂੰਨ ਕੀ ਕਹਿ ਰਿਹਾ, ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ, ਉਹ ਰਿਪੋਰਟ ਫਾਈਨਲ ਹਜੇ ਤੱਕ ਸਾਡੇ ਹੱਥ ਦੇ ਵਿੱਚ ਨਹੀਂ, ਹਜੇ ਤੱਕ ਉਸਨੂੰ ਅਸੀਂ ਮੁਜਰਮ ਘੋਸ਼ਿਤ ਨਹੀਂ ਕੀਤਾ ਇੱਕ ਸ਼ੱਕ ਦੇ ਆਧਾਰ
ਨਹੀਂ, ਪਰ 'ਤੇ। ਉਹਦੀ ਮੈਡੀਕਲ ਰਿਪੋਰਟ ਤਾਂ ਬੱਚੇ ਦੀ ਆ ਗਈ ਨਾ, ਜਿਹਦੇ ਉੱਤੇ ਦੱਸਿਆ ਗਿਆ ਕਿ ਉਹ ਬੱਚੇ ਦੇ ਨਾਲ ਸੈਕਸ਼ੂਅਲ ਹਰਾਸਮੈਂਟ ਹੋਈ ਹੈ, ਉਹ ਮੈਡੀਕਲ ਰਿਪੋਰਟ ਤਾਂ ਕਲੀਅਰ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਹ ਜਿਹੜਾ ਟੀਚਰ ਹੈ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ।
ਹਾਂਜੀ, ਹੁਣ ਇਹਦੇ ਪਿੱਛੇ ਹੋਰ ਹੁੰਦਾ, ਕਾਫੀ ਲੋਕਾਂ ਨਾਲ ਪਹਿਲਾਂ ਵੀ ਇਸ ਤਰ੍ਹਾਂ ਹੀ ਹੋਇਆ, ਪਰੰਤੂ ਜਦੋਂ ਉਹਦੀ ਰਿਪੋਰਟ ਐਂਡ ਦੇ ਵਿੱਚ ਫਾਈਨਲ ਕਰਨੀ ਹੁੰਦੀ ਹੈ, ਜਦੋਂ ਉਹਦੇ ਉੱਪਰ ਇਸ ਤਰ੍ਹਾਂ ਦੀ ਧਾਰਾ ਲੱਗਦੀ ਹੈ ਜਾਂ ਉਸਨੂੰ ਸਜ਼ਾ ਦਵਾਈ ਜਾਂਦੀ ਹੈ, ਰਿਪੋਰਟਾਂ ਚੇਂਜ ਹੋ ਜਾਂਦੀਆਂ ਨੇ।
ਰਿਪੋਰਟਾਂ ਵੀ ਚੇਂਜ ਹੋ ਜਾਂਦੀਆਂ ਨੇ। ਐਸੇ ਵੀ ਘਟਨਾਵਾਂ ਸਾਡੇ ਸਾਹਮਣੇ ਆਈਆਂ ਨੇ। ਕੁਝ ਗਵਾਹ ਜਿਹੜੇ ਹੁਣ ਛਾਤੀ ਠੋਕ ਕੇ ਕਹਿੰਦੇ ਨੇ ਵੀ ਹਾਂ, ਅਸੀਂ ਕੋਰਟ ਤੱਕ ਜਾਵਾਂਗੇ, ਉਹ ਕਿਸੇ ਮਜਬੂਰੀ ਕਰਕੇ ਰਾਹ 'ਚ ਹੀ ਰਹਿ ਜਾਂਦੇ ਨੇ, ਉੱਥੇ ਨਹੀਂ ਪਹੁੰਚਦੇ। ਤਾਂ ਹੁਣ ਮੈਂ ਤਾਂ ਦੂਜਾ ਪੱਖ ਦੱਸ ਰਿਹਾ ਸੀ ਵੀ ਉਹਨਾਂ ਲੋਕਾਂ ਨੂੰ ਮੈਂ ਮਿਲਿਆ, ਕਿਉਂਕਿ ਐਜ ਏ ਟੀਚਰ ਕਿਤੇ ਨਾ ਕਿਤੇ ਮੇਰੀ ਆਤਮਾ ਵੀ ਇਹ ਕਲਪਦੀ ਆ ਵੀ ਇੱਕ ਅਧਿਆਪਕ ਦੇ ਉੱਪਰ ਇਹ ਧੱਬਾ ਲੱਗਣਾ ਗਲਤ ਆ। ਤਾਂ ਜਿਹੜੀ ਛਾਣਬੀਣ ਮੈਂ ਕਰੀ, ਉਹਦੇ ਵਿੱਚ ਮੈਨੂੰ ਤਿੰਨ ਪ੍ਰਕਾਰ ਦੀਆਂ ਪੋਜ਼ੀਟਿਵ ਖਬਰਾਂ ਮਿਲੀਆਂ ਉਸ ਅਧਿਆਪਕ ਪ੍ਰਤੀ, ਤੇ ਇੱਕ ਦੋ ਖਬਰ ਜਿਹੜੀ ਹੈਗੀ ਆ ਮੈਨੂੰ ਉਹਦੇ ਨੈਗੇਟਿਵ ਮਿਲੀ ਆ ਵੀ ਹਾਂ, ਉਹ ਇਸ ਤਰ੍ਹਾਂ ਹੋ ਸਕਦਾ, ਉਹਨਾਂ ਨੇ ਵੀ ਪੱਕਾ ਨਹੀਂ ਕਿਹਾ। ਪਰ ਚਲੋ ਹੁਣ ਆਪਾਂ ਨੇ ਕਿਸੇ ਚੀਜ਼ ਨੂੰ ਆਧਾਰ ਮੰਨਣਾ ਹੁੰਦਾ, ਉਹਦੀ ਰਿਪੋਰਟ ਨੂੰ ਆਪਾਂ ਆਧਾਰ ਮੰਨ ਲੈਂਦੇ ਹਾਂ ਵੀ ਹਾਂ, ਇਸ ਤਰ੍ਹਾਂ ਦਾ ਹੋ ਗਿਆ। ਫਿਰ ਉਸਦੀ ਉਮਰ ਦੇਖੋ ਅਧਿਆਪਕ ਦੀ ਤੇ ਬੱਚੇ ਦੀ, ਉਹਦੇ ਵਿਚਕਾਰ ਦਾ ਤਣਾਅ ਕਿਹੜੀ ਚੀਜ਼ ਨੇ ਐਸੀ ਨੇ ਕੰਮ ਕੀਤਾ ਹੋਣਾ। ਹੋ ਸਕਦਾ ਸਕੂਲ ਦਾ ਮਾਹੌਲ ਐਸਾ ਹੋਵੇ, ਹੋ ਸਕਦਾ ਉਹਦੇ ਪਿੱਛੇ ਕੋਈ ਸਾਜ਼ਿਸ਼ ਕੰਮ ਕਰਦੀ ਹੋਵੇ, ਪਰੰਤੂ ਇਹਨਾਂ ਚੀਜ਼ਾਂ ਦੇ ਸਾਹਮਣੇ ਕੱਢਣ ਪਾਉਣ ਦੇ ਨਾਲ ਸਾਨੂੰ ਕੁਛ ਵੀ ਹੱਥ ਨਹੀਂ ਲੱਗਦਾ। ਸਾਡਾ ਮਕਸਦ ਮੁੱਦਾ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਰੋਕਿਆ ਜਾਵੇ, ਸਖਤ ਤੋਂ ਸਖਤ ਸਜ਼ਾ ਉਹਨੂੰ ਦਿੱਤੀ ਜਾਵੇ। ਜਿਹੜੇ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਕਾਂ ਦੀ ਇਸ ਤਰ੍ਹਾਂ ਦੀ ਚੋਣ ਹੈਗੀ ਆ ਜਾਂ ਪੈਸੇ ਖਾਤਰ ਸਰਕਾਰਾਂ ਵੀ ਇਹਨਾਂ ਨੂੰ ਐਫੀਲੀਏਸ਼ਨ ਦੇ ਦਿੰਦੀਆਂ ਨੇ, ਕਿਉਂਕਿ ਭਰਮਾਰ ਬਹੁਤ ਹੋਈ ਵੀ ਆ, ਕੀੜੀਆਂ ਦੇ ਭੌਣ ਬਣੇ ਹੋਏ ਨੇ। ਪਟਿਆਲੇ ਦੀ ਟੋਟਲ ਪਾਪੂਲੇਸ਼ਨ ਇੰਨੀ ਆ, ਜੇ ਉਹਨੂੰ ਵੰਡ ਦਿੱਤਾ ਜਾਵੇ, ਮੇਰਾ ਖਿਆਲ ਵੀ ਪ੍ਰਤੀ ਸਕੂਲ 100 ਬੱਚੇ ਵੀ ਨਹੀਂ ਆਉਂਦੇ, ਇੰਨੇ ਸਕੂਲ ਨੇ। ਤਾਂ ਹੁਣ ਜਦੋਂ ਸਕੂਲ ਤੁਸੀਂ ਹਰ ਗਲੀ ਹਰ ਕੋਨੇ ਦੇ ਵਿੱਚ ਪੈਸੇ ਲੈ ਲੈ ਕੇ ਉਹਨਾਂ ਨੂੰ ਐਫੀਲੀਏਸ਼ਨ ਦੇਈ ਜਾਓਗੇ, ਕਿਸੇ ਨੂੰ ਦਿੱਲੀ ਬੋਰਡ ਦੀ, ਕਿਸੇ ਨੂੰ ਪੰਜਾਬ ਬੋਰਡ ਦੀ, ਕਿਸੇ ਨੂੰ ICSE ਦੀ, ਕਿਸੇ ਨੂੰ ਕੁਛ ਕੁਛ, ਕਿਸੇ ਨੂੰ ਓਪਨ ਦੀ, ਆਲ ਓਪਨ ਦੀ, ਤਾਂ ਇੰਨਾ ਕੈਟਾਗਰੀਆਂ ਜ਼ਿਆਦਾ ਵਧਣ ਦੇ ਨਾਲ ਬੱਚਿਆਂ ਨੂੰ ਇਕੱਠੇ ਕਰਨ ਦਾ ਸਟਰੈਸ ਬਣਦਾ। ਫਿਰ ਜਦੋਂ ਬੱਚੇ ਇਕੱਠੇ ਕਰਨੇ ਹੁੰਦੇ ਨੇ, ਕਿਤੇ ਨਾ ਕਿਤੇ ਫੀਸ ਨਾਲ ਸਮਝੌਤਾ ਕਰਨਾ ਪੈਂਦਾ। ਜਦੋਂ ਫੀਸ ਨਾਲ ਸਮਝੌਤਾ ਹੋਏਗਾ ਤਾਂ ਉਹਦੀ ਜਿਹੜੀ ਕੁਆਲਿਟੀ ਆ ਡਾਊਨ ਹੋਏਗੀ। ਤਾਂ ਅਸੀਂ ਉੱਥੇ ਪਲੱਸ 2 ਜਾਂ BA ਜਾਂ ਸਿੰਪਲ ਜਾਂ ਕੋਈ ਅਧਿਆਪਕ ਵੀ ਭਰਤੀ ਕਰ ਦਿੰਦੇ ਹਾਂ, ਅੱਲ੍ਹੜ ਉਮਰ ਦਾ ਅਧਿਆਪਕ ਵੀ ਭਰਤੀ ਕਰ ਦਿੰਦੇ ਹਾਂ। ਪੰਜਾਬ ਸਰਕਾਰ ਵੀ ਪਹਿਲਾਂ ਇਹ ਕਰਦੀ ਸੀ ਕਿ ਪਲੱਸ 2 ਕਰੋ, ETT ਕਰੋ, ਅਧਿਆਪਕ ਲੱਗ ਜਾਓ। ਅਨਮਚੋਰ ਬੰਦਾ ਹੁੰਦਾ ਉਸ ਟਾਈਮ ਉਹ, ਸਾਰੇ ਤਾਂ ਨਹੀਂ ਪਰੰਤੂ 99% ਲੋਕ ਅਨਮਚੋਰ ਹੁੰਦੇ ਨੇ। ਜਦੋਂ ਅਸੀਂ ਪਲੱਸ 2 ਕਰਨ ਸਾਰ ਪਲੱਸ 2 ਕਲਾਸ ਨੂੰ ਪੜ੍ਹਾਉਣਾ ਹੋਵੇ ਤਾਂ ਫਿਰ ਕਿਤੇ ਨਾ ਕਿਤੇ ਇੱਕ ਅਸੀਂ ਉਸ ਟਾਈਮ ਜਵਾਨੀ ਦੀ ਅਵਸਥਾ 'ਚ ਹੁੰਦੇ ਹਾਂ। ਵੱਡੇ ਵੱਡੇ ਮਹਾਂਪੁਰਖ ਨੇ ਜਿਹੜੇ ਵੱਡੇ ਵੱਡੇ ਬ੍ਰਹਮ ਗਿਆਨੀ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਜੇ ਆਪਾਂ ਇਹ ਦੇਖੀਏ ਵੀ ਸੈਕਸ਼ੂਅਲ ਤਰੀਕੇ ਦੇ ਨਾਲ ਉਹਨਾਂ ਦਾ ਵੀ ਦਿਮਾਗ ਡਾਵਾਂਡੋਲ ਹੋਇਆ। ਸਾਡੀ ਬਾਣੀਆਂ 'ਚ ਲਿਖਿਆ ਹੋਇਆ ਏ ਵੀ ਫਲਾਣਾ ਰਿਸ਼ੀ ਮੁਨੀ ਐ ਹੋ ਗਿਆ ਸੀ, ਫਿਰ ਉਹਨੂੰ ਐ ਸਰਾਪ ਲੱਗ ਗਿਆ ਸੀ। ਅਸੀਂ ਤਾਂ ਇਨਸਾਨ ਆ। ਇਸ ਕਰਕੇ ਇਹਦੇ ਪਿੱਛੇ ਕੰਮ ਕਰਨ ਦੀ ਲੋੜ ਆ। ਇਹਦੇ ਪਿੱਛੇ ਕੰਮ ਕਰਨ ਦਾ ਮੇਰਾ ਅਧਿਆਪਕ ਦੇ ਤੌਰ 'ਤੇ ਤਜਰਬਾ ਇਹੀ ਆ ਕਿ ਉਸ ਦੀ ਇੱਕ ਰਿਪੋਰਟ ਬਣੇ, ਜਿਹੜੀ ਮਹੀਨਾਵਾਰ ਰਿਪੋਰਟ ਬਣੇ, ਮਾਤਾ ਪਿਤਾ ਨਾਲ ਸਾਂਝੀ ਕੀਤੀ ਜਾਵੇ, ਅਤੇ ਇੱਕ ਸਕੂਲ ਮੈਨੇਜਮੈਂਟ ਕਮੇਟੀਆਂ ਇਹਦੇ ਵਿੱਚ ਅਹਿਮ ਰੋਲ ਅਦਾ ਕਰਦੀਆਂ ਨੇ। ਪ੍ਰਾਈਵੇਟ ਸਕੂਲਾਂ ਦੀਆਂ ਮੈਨੇਜਮੈਂਟ ਜਿਹੜੀਆਂ ਕਮੇਟੀਆਂ ਹੁੰਦੀਆਂ ਨੇ, ਉਹ ਪੇਡ ਹੁੰਦੀਆਂ ਨੇ। ਜਿਹੜਾ ਜਿੰਨਾ ਅਮੀਰ ਉਹ ਚੇਅਰਮੈਨ, ਉਹ ਮੈਂਬਰ। ਮੇਰੇ ਵੀ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹੇ ਨੇ, ਹੁਣ BA level ਤੱਕ ਪਹੁੰਚ ਗਏ। ਅੱਜ ਤੱਕ ਨਾਲੇ ਮੈਂ ਸਮਾਜ ਦੇ ਵਿੱਚ ਹਰ ਪੱਖੀ ਉਹਦੇ ਉੱਪਰ ਗੱਲ ਕਰਦਾ ਬਿਲਕੁਲ ਬੇਧੜਕ ਹੋ ਕੇ, ਕਿਉਂਕਿ ਜਦੋਂ ਮੈਂ ਸਿੱਖਿਆ ਵਿਭਾਗ 'ਤੇ ਗੱਲ ਕਰਦਾ, ਮੇਰੀ ਸਾਰੀ ਜੇਬਾਂ 'ਚ ਅਸਤੀਫੇ ਹੁੰਦੇ ਨੇ। ਮੈਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਮੇਰਾ ਮਕਸਦ ਇੱਕ ਆ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡੇ ਚੰਗੇ ਲੋਕਾਂ ਦੇ ਮਾਧਿਅਮ ਰਾਹੀਂ ਅਸੀਂ ਜਿਹੜਾ ਸਮਾਜ ਹੈਗਾ ਉਸ ਨੂੰ ਸੁਧਾਰਨ ਦੀ ਗੱਲ ਕਰੀਏ, ਬਦਲੇ ਵਿੱਚ ਸਾਡੀ ਚਾਹੇ ਗਰਦਨ ਹੀ ਕਿਉਂ ਨਾ ਚਲੀ ਜਾਵੇ, ਅਸੀਂ ਉਸ ਤਰ੍ਹਾਂ ਦੇ ਬੰਦੇ ਹਾਂ।
ਤਾਂ ਮੈਨੇਜਮੈਂਟ ਕਮੇਟੀ ਦੇ ਵਿੱਚ ਅੱਜ ਤੱਕ ਮੈਨੂੰ ਨਹੀਂ ਚੁਣਿਆ ਕਿਸੇ ਨੇ ਵੀ ਜੇ ਸੱਚ ਬੋਲੂਗਾ ਸਾਡਾ ਬਿਜ਼ਨਸ ਖਤਮ ਹੋਊਗਾ, ਬਿਜ਼ਨਸ ਖਤਮ ਹੋਊਗਾ ਤਾਂ ਕਿਤੇ ਨਾ ਕਿਤੇ ਜਿਹੜੇ ਵੱਡੇ ਨੁਮਾਇੰਦੇ ਨੇ ਪੰਜਾਬ ਦੇ, ਚਾਹੇ ਉਹ ਸਰਕਾਰੀ ਨੇ, ਰਾਜਨੀਤਿਕ ਨੇ, ਜਾਂ ਪੁਲਿਸ ਮਹਿਕਮੇ 'ਚ ਨੇ, ਜਾਂ ਡੀਸੀ ਦਫ਼ਤਰ ਨੇ, ਕਿਤੇ ਨੇ, ਉਹਨਾਂ ਤੱਕ ਗੱਲ ਜਾਊਗੀ। ਉਹਨਾਂ ਤੱਕ ਗੱਲ ਜਾਊਗੀ ਤਾਂ ਉਹਨਾਂ ਦਾ ਸਾਰਿਆਂ ਦਾ ਸ਼ੇਅਰ ਵਾਪਸ ਹੋਊਗਾ। ਜਦੋਂ ਇੱਕ ਫੈਕਟਰੀ ਹੀ ਡੈਮੇਜ ਹੋਊਗੀ, ਉੱਥੇ ਸਾਰੇ ਕੰਮ ਖਤਮ ਹੋ ਜਾਣੇ ਆ, ਸਾਨੂੰ ਚੋਰ ਮੋਰੀਆਂ ਨਹੀਂ ਪੈਸਾ ਨਹੀਂ ਆਉਣਾ। ਤਾਂ ਹੁਣ ਪ੍ਰਾਈਵੇਟ ਸਕੂਲਾਂ ਦਾ ਕੋਈ ਉਹਨਾਂ ਦਾ ਸਰਵੇ ਕਰਕੇ ਇਹ ਵੀ ਨਹੀਂ ਦੇਖਦਾ ਵੀ ਤੁਸੀਂ ਇੰਨੇ ਪੈਸੇ ਯਾਰ ਕਾਹਦੇ ਪੈਸੇ, ਵੀ ਤੁਸੀਂ 6-6 ਹਜ਼ਾਰ ਰੁਪਏ ਇੱਕ ਨਰਸਰੀ ਦੇ ਬੱਚੇ ਦੀ 6000 ਰੁਪਏ ਤੁਸੀਂ ਫੀਸ ਲੈ ਲਈ, ਇੰਨਾ ਪੈਸਾ, ਇਹਦਾ ਕੋਈ ਬਜਟ ਨਹੀਂ ਬਣਦਾ, ਕੋਈ ਉਹਦਾ ਨਿਰੀਖਣ ਨਹੀਂ ਹੁੰਦਾ, ਤਾਂ ਉਹ ਲੁੱਟ ਲਟਾਈ ਉਹਨਾਂ ਨੇ ਪੂਰੀ ਕੀਤੀ ਹੋਈ ਆ।
ਸੋ ਫਿਰ ਤੁਹਾਨੂੰ ਕੀ ਲੱਗਦਾ ਕਿ ਇਹ ਸਭ ਜੋ ਕੁਝ ਵਾਪਰਦਾ ਹੈ, ਜੋ ਸਾਡੇ ਕਹਿ ਲਈਏ ਕਿ ਭਗਵਾਨ ਰੂਪੀ ਬੱਚੇ ਨੇ ਸਕੂਲਾਂ ਦੇ ਵਿੱਚ ਜਾਂਦੇ ਨੇ, ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ, ਘਟਨਾਵਾਂ ਵਾਪਰਦੀਆਂ ਨੇ, ਇਹਦੇ ਪਿੱਛੇ ਸਿਰਫ ਤੇ ਸਿਰਫ ਇੱਕ ਜਿਹੜਾ ਆਰਥਿਕ ਸ਼ੋਸ਼ਣ ਹੈ ਇਹੀ ਕਾਰਨ ਹੈ, ਜਾਂ ਫਿਰ ਇਹਦੇ ਨਾਲ ਨਾਲ ਹੋਰ ਵੀ ਕੋਈ ਚੀਜ਼ਾਂ ਨੇ ਜਿਨ੍ਹਾਂ ਨੂੰ ਸੁਧਾਰ ਕੇ ਇਹ ਚੀਜ਼ਾਂ ਨੇ ਇਸ ਭਵਿੱਖ ਦੇ ਵਿੱਚ ਅਸੀਂ ਇਹਨਾਂ ਘਟਨਾਵਾਂ ਤੋਂ ਕਹਿ ਲਈਏ ਕਿ ਬਚਿਆ ਜਾ ਸਕਦਾ?
ਦੇਖੋ, ਅੱਜ ਦੇ ਟਾਈਮ ਦੇ ਵਿੱਚ ਤਾਂ ਨਾ ਆਰਥਿਕ ਕਾਰਨ ਹੀ ਸਭ ਤੋਂ ਵੱਡਾ ਕਾਰਨ ਆ, ਕਿਉਂਕਿ ਹਰ ਇੱਕ ਵਿਅਕਤੀ ਪੈਸੇ ਦੇ ਪਿੱਛੇ ਐਂ ਲੱਗਿਆ ਹੋਇਆ ਵੀ ਮੇਰੇ ਜਿਹੜੇ ਦੋਹਤੇ ਪੋਤੇ ਨੇ, ਅੱਗੇ ਪੜਪੋਤੇ ਨੇ, ਵੀ ਉਹਨਾਂ ਜੋਗਾ ਮੈਂ ਬਣਾ ਕੇ ਕੁਛ ਜਾਵਾਂ।
ਹੂੰ ਹੂੰ ਹੂੰ
ਅਖੀਰਲੇ ਟਾਈਮ 'ਚ ਉਹਨੂੰ ਜਦੋਂ ਸਮਝ ਆਉਂਦੀ ਹੈ, ਸਮਾਂ ਲੰਘ ਜਾਂਦਾ ਵੀ ਨਹੀਂ ਯਾਰ ਮੈਂ ਤਾਂ ਗਲਤ ਬਣਾਇਆ, ਤਾਂ ਸਾਰੇ ਲੋਕ ਇਸ ਤੋਂ ਸਬਕ ਨਹੀਂ ਲੈਂਦੇ। ਸਾਡੀ ਬਾਣੀ ਦੇ ਵਿੱਚ ਵੀ ਇੰਨਾ ਕੁਛ ਲਿਖਿਆ ਹੋਇਆ, ਸਾਡੇ ਧਾਰਮਿਕ ਗ੍ਰੰਥਾਂ 'ਚ ਵੀ ਇੰਨਾ ਕੁਛ ਲਿਖਿਆ ਹੋਇਆ ਵੀ ਤੁਸੀਂ ਯਾਰ ਖਾਲੀ ਹੱਥ ਆਏ ਹੋ, ਖਾਲੀ ਹੱਥ ਜਾਓਗੇ। ਇਹ ਜਿਹੜੀ ਚੀਜ਼ ਹੈਗੀ ਆ, ਉਸ ਬਾਣੀ ਦੇ ਉੱਪਰ ਬੈਠੇ ਹੋਏ ਜਿਹੜੇ ਸਾਡੇ ਪੰਡਤ, ਪੁਜਾਰੀ, ਜਥੇਦਾਰ, ਮੀਰ, ਮੁੱਲਾ ਜੋ ਵੀ ਨੇ, ਉਹ ਵੀ ਇਹਦੇ ਉੱਪਰ ਨਹੀਂ ਮਤਲਬ ਖੜ੍ਹ ਰਹੇ। ਜਿਹੜੇ ਬਾਣੀ ਰੋਜ਼ ਪਰੋਸਦੇ ਨੇ, ਲੋਕਾਂ ਅੱਗੇ ਦੱਸਦੇ ਨੇ, ਸ਼ਾਂਤੀ ਤੇ ਸਕੂਨ ਲੈਣ ਵਾਸਤੇ ਬੋਲਦੇ ਨੇ, ਉਹ ਨਹੀਂ ਖੜ੍ਹ ਰਹੇ।
ਹੂੰ
ਤਾਂ ਪਦਾਰਥ ਸਭ ਤੋਂ ਵੱਡੀ ਚੀਜ਼ ਆ। ਜਦੋਂ ਬੰਦਾ ਆਰਥਿਕ ਤੌਰ 'ਤੇ ਅਮੀਰ ਹੋਣਾ ਚਾਹੁੰਦਾ ਤਾਂ ਹਰ ਗਲਤ ਰਸਤਾ ਉਹ ਅਪਣਾਉਂਦਾ। ਜਿਹੜੇ ਪ੍ਰਾਈਵੇਟ ਸਕੂਲ ਨੇ, ਲੁੱਟ ਲਟਾਈ ਦਾ ਇਹੀ ਕਾਰਨ ਨੇ, ਸਾਰੇ ਨਹੀਂ ਪਰੰਤੂ ਜ਼ਿਆਦਾਤਰ ਅਰਬਾਂ ਖਰਬਾਂ ਦਾ ਇਹਨਾਂ ਦਾ ਬਜਟ ਹੁੰਦਾ।
ਜ਼ਿਆਦਾ।
ਅਸੀਂ ਤਾਂ ਉਰੇ ਤੱਕ ਵੀ ਦੇਖਿਆ ਵੀ ਤੁਸੀਂ 15,000 ਰੁਪਏ ਤਨਖਾਹ 'ਤੇ ਸਾਈਨ ਕਰਾਓ, 5500 ਉਹਦੇ ਹੱਥ 'ਤੇ ਰੱਖ ਦਿਓ, ਬਾਕੀ ਵਾਪਸ ਲੈ ਲਓ।
ਹੂੰ
ਤਾਂ ਜਦੋਂ ਉਸ ਤੋਂ ਵਾਪਸ ਲਿਆ ਜਾਂਦੀ, ਉਹ ਆਰਥਿਕ ਚੀਜ਼ ਵਾਪਸ ਲਈ ਜਾਂਦੀ ਹੈ ਕਿਸੇ ਤੋਂ ਪੈਸੇ, ਤਾਂ ਉਹ ਸੋਚਦਾ ਫਿਰ ਕੋਈ ਨਹੀਂ, ਫਿਰ ਪੜ੍ਹਾਈ ਵੀ ਮੈਂ ਤੁਹਾਨੂੰ ਐਸੀ ਦਊਂਗਾ।
ਹੂੰ
ਉਸੀ ਟਾਈਮ ਉਹ ਇੱਕ ਲੈਸਨ ਲੈ ਲੈਂਦਾ ਵੀ ਮੈਨੂੰ ਫਾਲਤੂ ਜ਼ੋਰ ਲਾਉਣ ਦੀ ਲੋੜ ਨਹੀਂ, ਮੇਰੇ ਤੋਂ ਗਧੇ ਵਾਂਗੂ ਕੰਮ ਕਰਾਇਆ ਜਾਏਗਾ 15,000 ਦਾ, ਅਤੇ ਜਿਹੜੇ ਛੋਲਿਆਂ ਦੀ ਮੈਨੂੰ ਮੁੱਠੀ ਪਾਈ ਜਾਊਗੀ ਗਧੇ ਨੂੰ ਜਿਉਂਦਾ ਰੱਖਣ ਜੋਗੀ, ਜ਼ਿਆਦਾ ਨਹੀਂ। ਤਾਂ ਉਹਦੇ ਮਨ ਦੇ ਵਿੱਚ ਨੈਗੇਟਿਵਿਟੀ ਆ ਜਾਂਦੀ ਹੈ, ਫਿਰ ਸਮਾਜ ਖਰਾਬ ਹੁੰਦਾ। ਇਸ ਕਰਕੇ ਇਹ ਚੀਜ਼ਾਂ ਨੇ ਮਾਤਾ ਪਿਤਾ ਦਾ ਕਸੂਰ ਇਹ ਆ ਵੀ ਉਹ ਮੈਨੇਜਮੈਂਟ ਕਮੇਟੀਆਂ ਦੇ ਵਿੱਚ ਅੜ ਕੇ ਚੰਗੇ ਸੋਸ਼ਲ ਵਧੀਆ ਬੰਦੇ, ਰੋਹਬਦਾਰ ਬੰਦੇ, ਜਿਹੜੇ ਸਮਾਜ ਵਾਸਤੇ ਰੋਹਬਦਾਰ ਹੋਣ, ਉਹ ਆਪਣਾ ਨਾਮ ਐਜ ਏ ਮੈਂਬਰ ਉੱਥੇ ਪਵਾਉਣ। ਪਰੰਤੂ ਪ੍ਰਾਈਵੇਟ ਸਕੂਲਾਂ ਵਾਲੇ ਪਾਉਂਦੇ ਨਹੀਂ ਉਹਨਾਂ ਨੂੰ ਮੈਂਬਰ, ਤਾਂ ਉਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਨਿਊ ਐਜੂਕੇਸ਼ਨ ਪਾਲਿਸੀ ਆ ਜਿਹੜੀ, ਉਹ ਪ੍ਰੋਪਰ ਤਰੀਕੇ ਨਾਲ ਲਾਗੂ ਕਰਨੀ ਚਾਹੀਦੀ ਆ। ਜੋ ਵੀ ਰੇਸ਼ੋ ਬਣਾਈ ਹੋਈ ਆ ਟੀਚਰ ਪੇਰੈਂਟਸ ਦੀ, ਉਹ ਉਹਦੇ ਉੱਪਰ ਪੂਰੀ ਹੋਣੀ ਚਾਹੀਦੀ ਆ, ਅਤੇ ਰਾਹ ਦੇ ਵਿੱਚ ਉਹਨਾਂ ਮੈਂਬਰਾਂ ਨੂੰ ਹਟਾਉਣ ਦਾ ਪ੍ਰਾਵਧਾਨ ਵੀ ਹੋਣਾ ਚਾਹੀਦਾ। ਹੁਣ ਉਸ ਅਧਿਆਪਕ ਨੇ ਕੁਕਰਮ ਕੀਤਾ, ਉਹ ਸਕੂਲ ਐਂ ਹੀ ਚੱਲਦਾ ਰਹੂਗਾ, ਅਗਲਾ ਬੱਚਾ ਗ੍ਰਿਫਤ 'ਚ ਆ ਜਾਊਗਾ, ਫਿਰ ਅਗਲਾ ਆ ਜਾਊਗਾ। ਇਹ ਤਾਂ ਕਿ ਕਰੋਨਾ ਵਾਂਗੂ ਚੈਨ ਚੱਲਦੀ ਰਹੂਗੀ, ਅਸੀਂ ਇਹਨੂੰ ਰੋਕ ਨਹੀਂ ਸਕਦੇ। ਸਾਡਾ ਕੋਈ DC level 'ਤੇ, ਕੋਈ DSP level 'ਤੇ, ਜਾਂ ਕੋਈ MLA level 'ਤੇ, ਕੋਈ ਮਿਨਿਸਟਰ ਲੈਵਲ 'ਤੇ ਇੱਕ ਵੀ ਬੰਦਾ ਆਪਣੀ ਵੀਡੀਓ ਲਾਈਵ ਸ਼ੇਅਰ ਨਹੀਂ ਕਰਦਾ ਵੀ ਇਹਨਾਂ ਸਕੂਲਾਂ ਦੇ ਉੱਪਰ ਅਸੀਂ ਇਹ ਕਾਰਵਾਈ ਕਰਾਂਗੇ, ਕਿਉਂਕਿ ਉਹ ਪੈਸੇ ਦਾ ਜਿਹੜਾ ਚੱਕਰ ਹੈਗਾ, ਉਹਨਾਂ ਦਾ ਸ਼ੇਅਰ ਜਾਂਦਾ ਉੱਥੋਂ ਫਿਰ ਸਾਰਿਆਂ ਦਾ ਹੀ। ਦੇਖੋ, ਸਾਰੇ ਪੋਲੀਟੀਕਲ ਵੀ ਮਾੜੇ ਨਹੀਂ ਹੁੰਦੇ, ਪਰੰਤੂ ਜਦੋਂ ਐਸਾ ਚੱਲਣ ਹੁੰਦਾ ਤਾਂ ਅਸੀਂ ਦੋਸ਼ ਕਿਹਨੂੰ ਦੇਵਾਂਗੇ? ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ। ਜਦੋਂ ਲੋਕਾਂ ਨਾਲ ਮਾੜਾ ਹੋਏਗਾ, ਲੋਕਾਂ ਦੀ ਚੁਣੀ ਹੋਈ ਸਰਕਾਰ ਕੌਣ ਆ? ਜਿਹੜੀ ਹੁਣ ਮੌਜੂਦਾ ਕੁਰਸੀਆਂ 'ਤੇ ਬੈਠੇ ਨੇ। ਜੇ ਉਹ ਆਪ ਕੁਝ ਨਹੀਂ ਕਰਦੇ, 5 ਸਾਲਾਂ ਬਾਅਦ ਪੈਂਤੜਾ ਬਦਲ ਗਏ, ਰੂਪ ਬਦਲ ਗਏ, ਪੱਗ ਹੋਰ ਬੰਨ੍ਹ ਗਏ, ਦੂਜੀ ਪਾਰਟੀ ਚਲੀ ਜਾਣਗੇ। ਇਸ ਤਰ੍ਹਾਂ ਹੁੰਦਾ ਆ ਰਿਹਾ। ਤਾਂ ਇਹਨਾਂ ਲੋਕਾਂ ਨੂੰ ਵੀ ਹਟਣਾ ਚਾਹੀਦਾ, ਤਾਂ ਹੀ ਆਪਣਾ ਸਮਾਜ ਅੱਗੇ ਸੁਧਰੇਗਾ, ਤਾਂ ਬੱਚੇ ਬਚਣਗੇ।
ਸੋ ਕਿਤੇ ਨਾ ਕਿਤੇ ਜਿਹੜਾ ਮਾਸਟਰ ਜੀ ਨੇ ਗੱਲ ਕੀਤੀ ਹੈ ਕਿ ਆਰਥਿਕ ਕਾਰਨ ਬਹੁਤ ਵੱਡਾ ਹੈ ਇਹਨਾਂ ਚੀਜ਼ਾਂ ਦੇ ਪਿੱਛੇ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਵਿੱਚ ਕਈ ਵਾਰੀ ਅਜਿਹੇ ਅਧਿਆਪਕ ਭਰਤੀ ਕਰ ਲਏ ਜਾਂਦੇ ਨੇ ਜਿਹੜੇ ਸ਼ਾਇਦ ਉਸ ਚੀਜ਼ ਦੇ ਯੋਗ ਹੀ ਨਹੀਂ ਹੁੰਦੇ, ਲਾਇਕ ਹੀ ਨਹੀਂ ਹੁੰਦੇ ਉਸ ਅਹੁਦੇ ਦੇ, ਪਰ ਜਦੋਂ ਉਹ ਉਸ ਅਹੁਦੇ ਤੇ ਸਿਰਫ ਥੋੜ੍ਹੇ ਜਿਹੇ ਪੈਸੇ ਘੱਟ ਲੈਂਦਾ ਇਸ ਕਰਕੇ ਭਰਤੀ ਕਰ ਲਏ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਦੇ ਨਤੀਜੇ ਕਿੰਨੇ ਭਿਅੰਕਰ ਨਿਕਲਦੇ ਨੇ। ਸਾਡੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੁੰਦਾ। ਉਹਦੇ ਨਾਲ ਨਾਲ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਜਿਹੜੀਆਂ ਘਟਨਾਵਾਂ ਨੂੰ ਅਸੀਂ ਜਦੋਂ ਉਹਨਾਂ ਬਾਰੇ ਖਬਰਾਂ ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਸਾਨੂੰ ਆਪ ਸ਼ਰਮ ਆ ਜਾਂਦੀ ਹੈ। ਸੋ ਇਸ ਲਈ ਜੇਕਰ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਸੁਧਾਰ ਚਾਹੁੰਦੇ ਹਾਂ ਤਾਂ ਸੁਧਾਰ ਪੂਰੇ ਵੱਡੇ ਲੈਵਲ ਤੇ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਕਿ ਬਦਲਾਅ ਕਰਨ ਦੀ ਲੋੜ ਹੈ। ਇਹ ਇਕੱਲੇ ਕਹਿ ਲਈਏ ਕਿ ਉਹ ਬੰਦਾ ਕਸੂਰਵਾਰ ਤਾਂ ਹੈ ਹੀ ਜਿਸ ਨੇ ਇਹ ਮਾੜਾ ਕਰਮ ਕੀਤਾ, ਇਹਦੇ ਨਾਲ ਨਾਲ ਮੈਨੇਜਮੈਂਟ ਕਮੇਟੀਆਂ ਵੀ ਜ਼ਿੰਮੇਦਾਰ ਨੇ, ਇਹਦੇ ਨਾਲ ਨਾਲ ਉਸ ਬੰਦੇ ਨੂੰ ਭਰਤੀ ਕਿਵੇਂ ਕੀਤਾ ਗਿਆ ਉਹ ਬੰਦੇ ਵੀ ਜ਼ਿੰਮੇਵਾਰ ਨੇ, ਤੇ ਹੋਰ ਬਹੁਤ ਸਾਰੇ ਸਮਾਜਿਕ ਕਾਰਨ ਨੇ। ਸੋ ਇਹਨਾਂ ਤੇ ਗੌਰ ਕਰਨ ਦੀ ਲੋੜ ਹੈ। ਬਾਕੀ ਸਤੀਸ਼ ਜੀ ਨੇ ਜਿਹੜੇ ਵਿਚਾਰ ਪੇਸ਼ ਕੀਤੇ ਨੇ, ਤੁਸੀਂ ਆਪਣੀ ਰਾਏ ਇਹਦੇ ਬਾਰੇ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।